ਨਹੀਂ, ਨਹੀਂ, ਇਹ ਕਿਹੜਾ ਤਰੀਕਾ ਸਤਿਕਾਰ ਕਰਨ ਦਾ? ਕੱਲ੍ਹ ਤੁਸੀਂ ਮਹਾਰਾਜ ਸਰੂਪ ਇੱਥੇ ਪ੍ਰਕਾਸ਼ ਕੀਤਾ। ਬੇੜਾ ਗਰਕ ਅਸੀਂ ਆਂਹਦੇ ਨਾ, ਸਾਡਾ ਸਿੱਖਾਂ ਦਾ ਬੇੜਾ ਗਰਕ ਉਹ ਤੋਂ ਡਿਆ। ਹੋਰ ਸਾਡਾ ਬੇੜਾ ਗਰਕ ਕਿੱਦਾਂ ਹੋਣਾ?
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੇ ਸਮੇਂ ਤੋਂ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਘਰਾਂ 'ਚ ਪ੍ਰਕਾਸ਼ ਜਿਹੜੇ ਮਹਾਰਾਜ ਜੀ ਦੇ ਕਰਦੇ ਆ, ਕਿਉਂਕਿ ਸਤਿਕਾਰ ਨਹੀਂ ਹੁੰਦਾ ਸਾਡੇ ਕੋਲ ਪ੍ਰੋਪਰ ਵੇ ਨਾਲ। ਉਹਦੇ ਲਈ ਹੁਣ ਅੱਜ ਵੀ ਇੱਥੇ ਘਰ ਆਏ ਆ, ਘਰ 'ਚ ਪ੍ਰਕਾਸ਼ ਹੈ ਮਹਾਰਾਜ ਜੀ ਦਾ। ਹਾਲਾਤ ਬਾਤੋਂ ਬਦਤਰ ਨੇ ਸਾਡੇ। ਸਾਡੇ ਕੋਲ ਵੀਡੀਓ ਆਈ ਸੀ, ਉਹ ਵੀਡੀਓ ਨਾਲ ਜੋੜਾਂਗੇ, ਤੁਸੀਂ ਦੇਖ ਲਿਓ।
हाँ, पैसे लाऊंगा, ये माइक रख लो।
ਇੱਧਰ ਜਾ।
ਅੱਗੇ ਜਾ ਕੇ, ਅੱਗੇ, ਅੱਗੇ। ਐ ਮੁੜ, ਐ ਮੁੜ ਕਰ, ਅੱਗੇ ਮੁੜ।
ਹਾਂ।
ਆ ਇੱਧਰ ਮੁੜ।
ਆਓ।
ਵਾਹਿਗੁਰੂ। ਪ੍ਰਕਾਸ਼ ਹੋ ਰਿਹਾ। ਇੱਧਰ ਕਿਆ? ਕਿਆ ਹਾਲਾਤ ਆ?
ਮਹਾਰਾਜ।
ਕਿੱਥੇ ਘਰ ਵਾਲੇ?
ਇਹ ਇਹਨਾਂ ਦੇ ਮਾਤਾ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਕਿਰਾਏ ਤੇ ਰਹਿੰਦੇ ਹੋ?
ਹਾਂਜੀ,
ਨਹੀਂ, ਚਲੋ।
ਨਹੀਂ, ਉੱਤੇ ਵੇਖੀਏ ਪਹਿਲਾਂ ਆਪਾਂ ਸੇਵਾ।
ਜੋੜੇ ਲੈ ਦੇ ਉੱਪਰ।
ਜੋੜੇ ਉਹ ਤੇ ਲਾ ਦੂੰਗੀ ਨਾ।
ਜੋੜੇ ਥੱਲੇ ਲਾ ਦੇਣਾ। ਚਲੋ, ਪਹਿਲੇ ਲਾ ਦੇਣਾ।
ਇਹਨਾਂ ਦੇ ਘਰ ਲਾ ਦਾਂਗੀ।
ਚਲੋ।
ਭੈਣ ਜੀ, ਭੈਣ ਜੀ।
ਵਾਹਿਗੁਰੂ। ਮੇਰਾ ਬੜਾ।
ਬੇੜਾ ਗਰਕ, ਅਸੀਂ ਆਂਹਦੇ ਨਾ ਸਾਡਾ ਸਿੱਖਾਂ ਦਾ ਬੇੜਾ ਗਰਕ ਉਹ ਤੋਂ ਡਿਆ। ਹੋਰ ਸਾਡਾ ਬੇੜਾ ਗਰਕ ਕਿੱਦਾਂ ਹੋਣਾ? ਹੋਰ ਕਿਹੜਾ ਤਰੀਕਾ ਵਾ ਸਾਡਾ ਬੇੜਾ ਗਰਕ ਹੋਣ ਦਾ? ਖੁਆਰੀਆਂ ਹੋ ਰਹੀਆਂ ਜੀ, ਸਿੱਖਾਂ ਨੂੰ ਖੁਆਰੀਆਂ ਹੋ ਰਹੀਆਂ। ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਨੇ।
ਵਾਹਿਗੁਰੂ ਸੱਚੇ ਪਾਤਸ਼ਾਹ।
ਇਹ ਹਾਲਾਤ ਆ।
ਮਹਾਰਾਜ।
ਮਾਫੀ ਵੀ ਮੰਗਣ ਜੋਗੇ ਨਹੀਂ ਹੈਗੇ ਮਹਾਰਾਜ ਕੋਲੋਂ ਵੀ ਮਹਾਰਾਜ ਤੁਹਾਡੇ ਕੋਲ ਮਾਫੀ ਮੰਗ ਲਈਏ। ਕਿਹੜੇ ਮੂੰਹ ਨਾਲ ਮਾਫੀ ਮੰਗੀਏ ਮਹਾਰਾਜ ਕੋਲੋਂ? ਸਿੱਖਾਂ ਦਾ ਹਾਲ ਆ ਕਿ ਦੁਸ਼ਮਣ ਨਹੀਂ ਹੈਗੇ ਸਾਡੇ ਕੋਈ, ਦੋਖੀ ਨਹੀਂ ਹੈਗੇ, ਸਿੱਖਾਂ ਦੇ ਘਰ ਨੇ, ਘਰਾਂ 'ਚ ਪ੍ਰਕਾਸ਼ ਕਾਹਦੇ ਵਾਸਤੇ? ਆਹ ਮਹਾਰਾਜ ਪ੍ਰਕਾਸ਼ ਵਾਸਤੇ ਕਮਰਾ ਵਾ।
ਇਹ ਬਾਹਰ ਰੱਖਿਆ ਸੀ, ਅੱਜ ਹੀ ਰੱਖਿਆ ਗਾ।
ਧੁੱਪ ਆ।
ਇਹ ਵੀਡੀਓ ਤੁਹਾਨੂੰ ਦਿਖਾਵਾਂਗੇ।
ਆਹ ਕੋਠਾ।
ਇੱਥੇ। ਨਹੀਂ, ਨਹੀਂ, ਇਹ ਕਿਹੜਾ ਤਰੀਕਾ ਸਤਿਕਾਰ ਕਰਨ ਦਾ? ਕੱਲ੍ਹ ਤੁਸੀਂ ਮਹਾਰਾਜ ਸਰੂਪ ਇੱਥੇ ਪ੍ਰਕਾਸ਼ ਕੀਤਾ ਸੀਗਾ। ਹੈਂ? ਹੁਣ ਤਾਂ ਗਲਤੀਆਂ ਹੋ ਗਈਆਂ ਨਾ ਤੁਹਾਡੇ ਕੋਲੋਂ। ਇਹ ਕੋਈ ਮਹਾਰਾਜ ਪ੍ਰਕਾਸ਼ ਕਰਨ ਦੀ ਜਗ੍ਹਾ ਵਾ? ਥੱਲੇ ਤੁਹਾਡਾ ਕਮਰਾ ਲੱਗਾ, ਜਿੱਥੇ ਕਮਰਾ ਬਣਾਇਆ ਤੁਸੀਂ ਰਹਿਣ ਵਾਸਤੇ, ਬੈੱਡ ਲਾਏ ਆ, ਸਭ ਕੁਝ ਬਣਾਇਆ ਵਾ। ਤੁਸੀਂ ਇਸੇ ਕਮਰੇ ਸੌਂ।
ਧੁੱਪੇ ਸੌਂ ਇੱਥੇ।
ਇੱਥੇ ਧੁੱਪੇ ਸਰਵਾਈਵ ਕਰੋ ਹਾਂ ਤੁਸੀਂ ਇੱਥੇ।
ਵਾਹਿਗੁਰੂ।
ਆਹ ਸਿੱਖ ਨੇ ਜੀ ਸਾਡੇ ਆ।
ਮੁੜ ਕੇ ਮਾਫੀਆਂ ਮੰਗ ਲੈਂਦੇ ਅਸੀਂ, ਗਲਤੀਆਂ ਹੋ ਗਈਆਂ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਸਾਡੇ ਕੋਲ ਤਾਂ ਮਹਾਰਾਜ ਸਤਿਕਾਰ ਗੁਰੂ ਘਰਾਂ 'ਚ ਨਹੀਂ ਹੋ ਰਿਹਾ, ਉੱਥੇ ਬੇਅਦਬੀਆਂ ਹੋਈ ਜਾਂਦੀਆਂ, ਤੇ ਘਰਾਂ 'ਚ ਕਿਸ ਸਤਿਕਾਰ ਕਰ ਲਾਂਗੇ ਮਹਾਰਾਜ ਦਾ?
ਇੱਥੇ ਪਿਆ ਸੀ ਭਾਈ?
ਹਾਂਜੀ ਮਹਾਰਾਜ, ਇੱਥੇ ਤੁਹਾਨੂੰ ਵੀਡੀਓ ਵਿਖਾਵਾਂਗੇ। ਇੱਥੇ ਮਹਾਰਾਜ, ਇੱਥੇ ਭਈਆ ਕੰਮ ਕਰਨ ਡਿਆ ਸੀ, ਮੈਂ ਤੈਨੂੰ ਭੇਜਣੀ ਵੀਡੀਓ।
ਹਾਂਜੀ, ਹਾਂਜੀ, ਹਾਂਜੀ। ਓਏ ਹੋਏ।
ਭਈਆ ਕੰਮ ਕਰਨ ਡਿਆ ਸੀ, ਉਹ ਤਮਾਕੂ ਖਾਂਦਾ ਕੀ ਕਰਦਾ, ਇੱਥੇ ਲਾਗੇ ਬੂਟ ਪਾਏ, ਇੱਥੇ ਕਰਨ ਡਿਆ ਨੰਗੇ ਸਿਰ।
ਨੰਗੇ ਸਿਰ ਹੀ ਬੂਟ ਪਾ ਕੇ।
ਉਹ ਛੱਡ ਤੂੰ, ਮਹਾਰਾਜ ਸਰੂਪ ਇੱਥੇ ਪਿਆ।
ਹਾਂ।
ਇੱਥੇ ਰੱਖਿਆ। ਪ੍ਰਕਾਸ਼ ਕੀਤਾ ਤੁਸੀਂ ਮਹਾਰਾਜ ਘਰੇ? ਕਿੰਨੇ ਸਾਲ ਹੋ ਗਏ? ਤੇ ਕੌਣ ਕਰਦਾ ਸੇਵਾ ਸੰਭਾਲ? ਤੇ ਇਦਾਂ ਕਰਦੇ ਜੇ?
ਮਹਾਰਾਜ ਜੀ, ਜੇ ਨਹੀਂ
ਕਿਹੜੀ ਸੇਵਾ ਸੰਭਾਲ ਆ? ਨਹੀਂ, ਰਿਪੇਅਰਿੰਗ ਕਰਦੇ ਮਤਲਬ ਕੀ ਬਣਦਾ ਤੁਹਾਡਾ?
ਰੁਮਾਲੇ ਵੇਖੋ।
ਤੇ ਤੁਹਾਡੇ ਕੋਲ ਜਗ੍ਹਾ ਨਹੀਂ ਹੈਗੀ ਘਰ 'ਚ ਰਹਿਣ ਵਾਸਤੇ, ਤੁਹਾਡਾ ਕਮਰਾ ਇੱਕ ਆ।
ਮਹਾਰਾਜ।
ਗੁਰਦੁਆਰਾ ਸਾਹਿਬ ਲਾਗੇ ਹੋਵੇ ਰਾਮਸਰ।
ਕਿਉਂ ਕਰਦੇ?
ਨਹੀਂ, ਤੁਸੀਂ ਰਿਪੇਅਰਿੰਗ ਕਰਾਉਣੀ ਸੀ ਮਹਾਰਾਜ ਦੀ ਜਗ੍ਹਾ ਦੀ, ਆਪਣੇ ਘਰ ਦੀ, ਤੇ ਤੁਸੀਂ ਪਹਿਲਾਂ ਮਹਾਰਾਜ ਨੂੰ ਗੁਰੂ ਘਰ ਛੱਡ ਕੇ ਆਉਂਦੇ।
ਮੇਰੇ ਹਿਸਾਬ ਨਾਲ ਕਦੀ ਸਾਥ ਧੋਤੇ ਨਹੀਂ ਆਵੇ।
ਨਹੀਂ, ਤੁਸੀਂ ਦੱਸੋ ਇੱਥੇ ਪਾਤਸ਼ਾਹ, ਇੱਥੇ ਮਹਾਰਾਜ ਨੂੰ ਉੱਤੇ।
ਤੁਹਾਨੂੰ ਇਹ ਸਮਝ ਆ ਗਈ ਵੀ ਕੋਟੇ ਛਾਲ ਨਹੀਂ ਮਾਰਨੀ?
ਆ ਵੇਖੋ ਹਾਲਾਤ ਮਹਾਰਾਜ।
ਉਹ ਮਾਤਾ ਆ ਜਾਣ, ਗੱਲਾਂ ਵਾ ਨਾ ਕਰਨ ਵਾਲੀਆਂ। ਆਹ ਜਿਹੜੀ ਸਾਡੀ ਇੱਥੇ ਕਤੀੜ ਆ, ਢੱਡਰੀਆਂ ਵਾਲੀਆਂ ਨੇਕੀ ਵਰਗੀ ਕਤੀੜ ਆ, ਮੁੜ ਕੇ ਆਂਦੀ ਡਾਂਗਾਂ ਫੇਰਦੇ ਹੋ। ਕੀ ਕਰੀਏ ਇਹਨਾਂ ਲੋਕਾਂ ਦਾ? ਹੁਣ ਤਾਂ ਮਾਫੀ ਚ ਮੰਗੀ, ਹੱਥ ਜੋੜ ਕੇ ਮਾਫੀਆਂ ਮੰਗੀ ਜਾਂਦੇ ਆ। ਗਲੀਆਂ ਤੁਹਾਡੇ ਨਾਲ ਨਾਲ ਮੋੜਾਂ ਦੇ ਗੁਰੂ ਘਰ ਆ, ਉੱਥੇ ਤੁਸੀਂ ਕਦੇ ਮੱਥਾ ਟੇਕਣ ਗਏ ਜੇ? ਰੱਖਿਆ ਜੀ ਮਹਾਰਾਜ ਅਸੀਂ, ਤੁਹਾਡੀ ਯੂਜ਼ਿੰਗ ਵਰਡਿੰਗ ਤੁਸੀਂ ਇਹ ਯੂਜ਼ ਕਰਦੇ ਹੋ, ਅਸੀਂ ਰੱਖਿਆ ਮਹਾਰਾਜ ਘਰੇ।
ਵਾਹਿਗੁਰੂ।
ਸੋਖਾ ਸਾਹਿਬ ਕਮਰਾ ਕੋਈ ਨਹੀਂ।
ਕਿੱਥੇ ਸੁਖਾਸਨ ਕਰਦੇ, ਵਿਖਾਓ ਤੁਸੀਂ ਇੱਥੇ। ਇੱਥੇ ਕੋਈ ਜੰਦੋਆ ਨਹੀਂ ਲੱਗਾ ਯਾਰ, ਕੁਛ ਨਹੀਂ ਹੈਗਾ ਇੱਥੇ। ਮਹਾਰਾਜ ਜੀ ਇਸ ਤਰ੍ਹਾਂ ਹੀ ਹਾਜ਼ਰ ਆ, ਇਸ ਤਰ੍ਹਾਂ ਹੀ ਮਹਾਰਾਜ ਪ੍ਰਤੱਖ ਪ੍ਰਕਾਸ਼ ਨੇ ਮਹਾਰਾਜ।
ਵੇਖੋ।
ਪ੍ਰਕਾਸ਼ ਮਾਨੇ ਸੁਖਾਸਨ ਨਹੀਂ ਆਈ 2 ਦਿਨ ਤੋਂ। ਅੱਛਾ, ਸੁਖਾਸਨ ਸਾਹਿਬ 2 ਦਿਨ ਤੋਂ ਨਹੀਂ ਹੋਇਆ ਕਹਿੰਦੇ।
ਇਸ ਕਰਕੇ ਚਲੋ ਸੁਖਾਸਨ ਕਿੱਥੇ ਆ ਮਹਾਰਾਜ?
ਇਦਾਂ ਹੀ।
ਥੱਲੇ ਕੋਈ ਵਿਛਾਈ ਨਹੀਂ ਆ। ਆਖੇ ਜੀ ਰਿਪੇਅਰਿੰਗ ਦਾ ਕੰਮ ਚੱਲਦਾ। ਜੇ ਤੁਹਾਡੇ ਕੋਲ ਰਿਪੇਅਰਿੰਗ ਦਾ ਕੰਮ ਚੱਲਦਾ ਤੇ ਫਿਰ ਤੁਸੀਂ ਪ੍ਰਕਾਸ਼ ਨਾ ਕਰੋ ਘਰੇ। ਤੁਸੀਂ ਪਹਿਲਾਂ ਮਹਾਰਾਜ ਨੂੰ ਕਿਸੇ ਗੁਰੂ ਘਰ ਸੁਸ਼ੋਭਿਤ ਕਰਕੇ ਆਓ, ਉਸ ਤੋਂ ਬਾਅਦ ਅੱਗ ਲੱਗੇ ਜੋ ਮਰਜ਼ੀ ਬਣਾਈ ਜਾਓ।
ਕੀ ਹਾਲਾਤ ਹੋ ਗਈ ਸਾਡੀ।
ਕੱਲ੍ਹ ਦੁਪਹਿਰੇ ਵੇਖਿਆ ਭਾਈ ਸਾਹਿਬ, ਤਾਂ ਫਿਰ।
ਉਹ ਤੁਹਾਡਾ ਬੇੜਾ ਵੀ ਤਾਂ ਹੀ ਗਰਕ ਹੋ ਰਿਹਾ ਸਿੰਘ। ਹੋਰ ਸਾਨੂੰ ਖੁਆਰੀਆਂ ਕਾਹਤੋਂ ਹੋ ਰਹੀਆਂ, ਕਾਹਤੋਂ ਖੱਜਲ ਖੱਜਲ ਹੋ ਰਹੇ ਆਪਾਂ? ਇਹਨਾਂ ਵਾਸਤੇ ਕਿਤਾਬ ਆ ਇਹ। ਆ ਬੇੜਾ ਸਾਡੇ ਪ੍ਰਚਾਰਕਾਂ ਦਾ ਗਰਕ ਹੋਇਆ। ਸਾਨੂੰ ਕਹਿੰਦੇ ਬਾਰ-ਬਾਰ ਇਹ ਗੱਲ ਕਰਦੇ ਹੋ, ਆਖੇ ਜੀ ਗਿਆਨ ਗੁਰੂ ਆ, ਗ੍ਰੰਥ ਗੁਰੂ ਨਹੀਂ ਹੈਗਾ। ਤੇ ਫਿਰ ਆਹ ਲਓ ਗਿਆਨ ਗੁਰੂ ਤੁਹਾਡਾ।
ਕਰੀਏ ਭਾਜੀ, ਸੇਵਾ ਕਰੀਏ।
ਇਹਨਾਂ ਬੇਨਤੀ ਲਾਈ ਸੀਗੀ, ਮੈਂ ਕਿਹਾ ਮਾਤਾ ਜੀ, ਤੁਸੀਂ ਹੁਣ ਪ੍ਰਕਾਸ਼ ਨਾ ਕਰਨਾ ਜੀ।
ਪ੍ਰਕਾਸ਼ ਇਹ ਕਹਿੰਦੇ ਕੋਈ ਇਸ ਗੱਲ ਘਰ 'ਚ ਬਾਣੀ ਪੜ੍ਹਨੀ ਆ, ਮਨ ਕਰਦਾ ਵਾ ਤਾਂ ਪੋਥੀਆਂ ਲੈ ਆਓ। ਪਹਿਲੀ ਗੱਲ, ਸਹਿਜ ਪਾਠ ਕਰਦੇ ਹੋ? ਦਿਖਾਓ ਕਿੱਥੇ ਸਹਿਜ ਪਾਠ ਕਰਦੇ, ਦਿਖਾਓ। ਕਿੰਨੇ ਚਿਰ ਤੋਂ ਕਰ ਰਹੇ ਸਹਿਜ ਪਾਠ ਤੁਸੀਂ? ਤੇ ਤੁਹਾਨੂੰ ਦੱਸਿਆ ਨਹੀਂ ਕਿਹਨੇ ਮਹਾਰਾਜ ਸਤਿਕਾਰ ਕਿਵੇਂ ਕਰੀਦਾ?
ਵਾਹਿਗੁਰੂ।
ਆਹ ਵੀਡੀਓ ਵਿਖਾਵਾਂ ਤੁਹਾਨੂੰ, ਤੁਸੀਂ ਮੈਨੂੰ ਦੱਸੋ, ਗੱਲ ਦਾ ਜਵਾਬ ਦਿਓ। ਆ ਤੁਹਾਨੂੰ ਉਹ ਸਿੰਘਾ ਵਿਖਾਉਣਾ ਵੀਡੀਓ, ਮੈਂ ਤੁਹਾਨੂੰ ਵਿਖਾਈ ਨਹੀਂ ਗੱਲ ਸਾਰੀ ਵੀਡੀਓ, ਮੈਂ ਤੁਸੀਂ ਮੁੜ ਕੇ ਹੁੰਦਾ ਵਾ ਪਹਿਰਾ ਵੀ।
ਆਹ ਕੀ ਆ? ਆਹ ਕੱਲ੍ਹ ਮਹਾਰਾਜ ਸਰੂਪ ਇੱਥੇ ਸਿੰਘ ਨੇ ਮੈਨੂੰ ਵੀਡੀਓ ਭੇਜੀ ਆ, ਇੱਥੇ ਸਿੰਘ ਰਹਿੰਦੇ ਆ। ਇੱਥੇ ਵਿਹੜੇ ਵਿੱਚ ਐਦਾਂ ਹੀ, ਇੱਥੇ ਇਸ ਜਗ੍ਹਾ ਦੇ ਉੱਤੇ ਇਦਾਂ ਹੀ। ਤੇ ਆਹ ਲਾਗੇ ਇੱਥੇ ਆ ਰਿਪੇਅਰ ਦਾ ਕੰਮ ਚੱਲਣ ਡਿਆ ਜੀ, ਇਹਨਾਂ ਦੀ ਘਰ ਬਣ ਰਿਹਾ ਇਹਨਾਂ ਦਾ।
ਵਾਹਿਗੁਰੂ।
ਮਹਾਰਾਜ ਜੀ ਆਪ ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਨੇ, ਇਹਨਾਂ ਵਾਸਤੇ ਕਿਤਾਬ ਆ ਗਿਆਨ ਗੁਰੂ, ਜਿਹੜਾ ਇਹਨਾਂ ਲੋਕਾਂ ਦੇ ਦਿਮਾਗ 'ਚ ਪਾਤਾ ਨਾ ਢੱਡੀਆਂ ਦੇ
ਆ ਵੇਖੋ ਲਾਗੇ ਲਾਗੇ
ਆਹ ਵੇਖੋ ਭਈਆ,
ਚੌਲਾਂ ਨੇ।
ਲਾਗੇ ਜਿਹੜੇ ਉਹ
ਭਈਆ ਲੱਗਾ ਵੇਖੋ।
ਆਹ ਵੇਖੋ ਭਈਆ ਲਾਗੇ ਤਮਾਕੂ ਖਾਂਦਾ, ਕੀ ਕਰਦਾ ਨੰਗੇ ਸਿਰ ਨੰਗੇ ਪੈਰੀਂ, ਦੱਸੋ ਮੈਨੂੰ।
ਆ ਜੁੱਤੀਆਂ ਵੀ ਆ ਰੱਖੀਆਂ ਲਾਗੇ।
ਤੁਸੀਂ ਰਿਪੇਅਰ ਦਾ ਕੰਮ ਕਰਾਉਣਾ ਸੀ, ਤੁਸੀਂ ਪਹਿਲੀ ਗੱਲ ਇੱਥੇ ਪ੍ਰਕਾਸ਼ ਇੱਥੇ ਕੀਤਾ ਤੁਸੀਂ ਮਹਾਰਾਜ ਦਾ, ਵੈਸੇ ਵੀ ਇੱਥੇ ਕੀਤਾ ਸੀ ਪ੍ਰਕਾਸ਼ ਪਹਿਲਾਂ ਵੀ। ਇਹ ਪ੍ਰਕਾਸ਼ ਕਰਨ ਦੇ ਲਾਇਕ ਹੈਗਾ ਕਮਰਾ? ਇਹ ਤਾਂ ਖੜ ਨਹੀਂ ਹੁੰਦਾ ਕਿ ਬੰਦੇ ਕੋਲ ਸਿੱਧਾ ਹੋਵੇ।
ਮਾਤਾ ਜੀ, ਆ ਤੁਹਾਡੇ ਲਾਗੇ ਸਾਹਮਣੇ ਆ, ਇੱਥੋਂ ਦਰਸ਼ਨ ਹੁੰਦੇ ਗੁਰਦੁਆਰੇ।
ਆਹ ਸਾਹਮਣੇ ਗੁਰੂ ਘਰ ਆ, ਲਾਗੇ ਦਰਬਾਰ ਸਾਹਿਬ ਆ, ਉੱਥੇ ਕਦੀ ਗਏ ਜੀ ਅੱਜ ਤੱਕ?
ਤੁਸੀਂ ਗੁਰਦੁਆਰੇ ਤੁਸੀਂ ਜਾ ਕੇ ਗੁਰਦੁਆਰੇ ਜਾਓ।
ਤੇ ਫਿਰ ਉੱਥੇ ਜਾ ਕੇ ਦਰਸ਼ਨ ਕਰ ਲਓ ਮਹਾਰਾਜ ਦੇ।
ਵਾਹਿਗੁਰੂ।
ਕੀ ਪਤਾ ਕਿੰਨੇ ਸਾਲਾਂ ਤੋਂ ਬੇਅਦਬੀ ਕਰਨ ਡਏ ਹੋ ਤੁਸੀਂ।
ਸਿੰਘ ਸਾਹਿਬ ਜੀ, ਇਸ ਗੱਲ ਦੀ ਹੱਕ 'ਚ ਨੇ ਇਹਨਾਂ ਨੂੰ।
ਮਾਫੀ ਦੇ ਦਿਓ ਤੁਹਾਨੂੰ।
ਕੱਲ੍ਹ ਮੈਂ ਇਹਨਾਂ ਨੂੰ ਬੇਨਤੀ ਕਰਤੀ, ਮੈਂ ਕਿਹਾ ਅੱਜ ਤੋਂ ਬਾਅਦ ਤੁਸੀਂ ਪ੍ਰਕਾਸ਼ ਨਹੀਂ ਕਰੋਗੇ।
ਪੁੱਤ ਪਹਿਲਾਂ ਕਿਹੜੀ ਸੋਝੀ ਨਹੀਂ, ਇੰਨੀ ਥੋੜੀ ਮੱਤ ਵੱਜੀ ਆ ਵੀ ਇਹਨਾਂ ਨੂੰ ਪਤਾ ਨੀ ਸਤਿਕਾਰ ਕਿਵੇਂ ਕਰੀਦਾ ਮਹਾਰਾਜ ਦਾ।
ਕੀ ਕਰੀਏ?
ਚਲੋ ਇਹ ਬੜਾ ਧੰਨਵਾਦ ਹੈ ਤੁਹਾਡਾ, ਹੈ ਇਹ ਵੀ
ਪਾਪ ਤੇ ਬਹੁਤ ਵੱਡੀ ਹੈ ਭਾਈ ਸਾਹਿਬ, ਬਹੁਤ ਵੱਡੀ ਗੱਲ ਹੈ, ਕੀ ਕਰ
ਆਪਣੇ
ਬੜਾ
ਸਕਦੇ ਹਾਂ?
ਬੱਚੇ ਸਾਹਮਣੇ ਆਉਂਦੇ ਇਹਨਾਂ ਨੂੰ, ਬੱਚਿਆਂ
ਇਹ ਵੀ ਬੜਾ ਤੁਹਾਡਾ ਧੰਨਵਾਦ ਆ
ਬਹੁਤ
ਦੀ ਕਿੱਦਾਂ ਟੇਕ ਕੇਅਰ ਕਰਦੀ ਉਹ ਕਰਨੀ
ਕਿ ਤੁਸੀਂ ਜਿਹੜੀ
ਭਾਈ ਸਾਹਿਬ,
ਆਉਂਦੀ ਆ।
ਆ ਸੇਵਾ ਤੁਹਾਡੇ ਕੋਲ
ਬਹੁਤ
ਗੁਰੂ ਸਾਹਿਬ ਜੀ ਨੇ
ਮਹਾਰਾਜ ਨੇ ਕਰਾਈ ਆ।
ਬਹੁਤ ਵੱਡੀ ਗੱਲ ਹੈ ਭਾਈ ਸਾਹਿਬ, ਬੰਦਾ ਇਸ ਤੋਂ ਅੱਛਾ ਕਰੇ ਹੀ ਨਾ, ਪਾਪ ਜ਼ਿਆਦਾ ਹੈਗਾ, ਪੁੰਨ ਤੇ ਹੈ ਹੀ ਨਹੀਂ।
ਦਿਮਾਗ ਹੀ ਬਹੁਤ ਮਨ ਨੂੰ ਚੋਟ ਲੱਗੀ, ਦੁੱਖ ਬਹੁਤ ਜ਼ਿਆਦਾ ਹੋਇਆ।
ਇਹ ਤੋਂ ਵੱਧ ਤੁਸੀਂ ਪਾਪ ਖੱਟਣਾ ਵਾ।
ਮੈਂ ਕੱਲ ਰਾਮਸਰ ਵੀ ਗਈ ਸੀ,
ਤੇ ਸਤਿਗੁਰੂ ਨੂੰ ਐਵੇਂ
ਮੁੜ ਕੇ ਤੁਸੀਂ
ਉਹਨਾਂ ਨੇ ਫਿਰ
ਸਤਾਉਣਾ।
ਰੋਪ ਲਾਮੇ ਦਿੰਦੇ, ਸਾਡਾ ਮਹਾਰਾਜ ਆਹ ਕਰਤਾ, ਸਾਡਾ ਮਹਾਰਾਜ ਆਹ ਕਰਤਾ।
ਨਹੀਂ, ਉੱਥੇ ਕੀ ਕਿਹਾ ਉਹਨਾਂ ਨੇ?
ਤੁਹਾਡੇ ਨੂੰ ਸੱਟ ਮਾਰੇ ਮਾਰੇ ਕਿਦਾਂ ਲੱਗ ਤੁਹਾਨੂੰ ਪਤਾ ਤੁਹਾਨੂੰ।
ਨੰਬਰ ਨੂੰਬਰ ਦਿੱਤੇ ਸੀ, ਫਿਰ ਲੱਗਿਆ ਨਹੀਂ ਇਹਦਾ ਨੰਬਰ
ਆਹ ਭਾਜੀ ਵੇਖੋ
ਅੱਛਾ ਅੱਛਾ,
ਫਿਰ।
ਇੱਥੇ ਧੁੱਪ ਕਿੰਨੀ ਹੈ ਨਾ ਤੇ ਕਿੱਦਾਂ
ਆਹੋ ਪੁੱਤ, ਮੈਂ ਤਾਂ ਹੀ ਤਾਂ ਰਾਤੀ ਕਹਿ ਜੀ ਮੈਨੂੰ ਵੀਡੀਓ ਭੇਜੀ ਸਿੰਘਾਂ ਤੈਨੂੰ ਕਿਹਾ ਵੀ
ਤੁਸੀਂ ਮੈਂ ਕੀ
ਏਦਾਂ ਪਿਆ ਰਿਹਾ ਸਰੂਪ।
ਸਿੰਘਾਂ ਭਾਈ ਕੋਈ ਨਹੀਂ ਕਰਨਾ ਕੰਮ ਕਰਨਾ
ਕਹੀਏ ਹੁਣ ਮਾਤਾ ਜੀ ਤੁਹਾਨੂੰ ਆਪ ਅਕਲ ਚਾਹੀਦੀ ਹੈ, ਕੀ ਕਰਨ ਡੇ ਤੁਸੀਂ ਪਾਪ ਕਰਨ ਡੇ।
ਕਿ ਤੁਸੀਂ ਰਿਪੇਅਰ ਕਰਨੀ, ਚਲੋ ਠੀਕ ਹੈ ਕਰਾਓ, ਬਣਾਓ ਘਰ, ਤੁਸੀਂ ਪਹਿਲਾਂ ਮਹਾਰਾਜ ਜੀ ਨੂੰ ਇੱਥੋਂ ਰਾਮਸਰ ਸ਼ੋਭਿਤ ਕਰਾ ਦਿਓ।
ਚੰਦੋਆ ਸਾਹਿਬ ਕਦੀ ਲਾਇਆ ਉੱਥੇ?
ਅੱਜ ਇੱਥੇ ਆਪਾਂ ਖੜੇ ਆ, ਇੱਕ ਛੋਟਾ ਜਿਹਾ ਸਟੋਰ ਰੂਮ ਵੀ ਕਮਰਾ ਵਾ, ਜਿਹੜਾ ਹੁਣ ਸ਼ਾਇਦ ਟਾਇਲ ਟੂਲ ਲੱਗੀ ਸੋਹਣਾ ਲੱਗਦਾ, ਪਹਿਲਾਂ ਇਸ ਤੋਂ ਵੀ ਮਾੜੀ ਹਾਲਤ ਸੀ, ਸਿੰਘਾਂ ਦੱਸਿਆ ਸਾਰਾ ਕੁਝ। ਸੋ ਅੱਜ ਇੱਥੇ ਅਸੀਂ ਆ ਕੇ ਤੇ ਸਾਰੇ ਸੇਵਾਦਾਰਾਂ ਸਮੇਤ ਗੁਰੂ ਸਾਹਿਬ ਜੀ ਨੂੰ ਇੱਥੇ ਰਾਮਸਰ ਸਾਹਿਬ ਸ਼ੋਭਿਤ ਕਰਨ ਲੱਗੇ ਆ, ਕਿਉਂਕਿ ਸਤਿਕਾਰ ਨਹੀਂ ਹੈਗਾ ਪੂਰਾ। ਸੋ ਇਹ ਮਾਤਾ ਜੀ ਹੁਣੀ ਨੇ, ਇਹ ਮਾਤਾ ਕੀ ਨਾਮ ਤੁਹਾਡਾ? ਕੁਲਦੀਪ ਕੌਰ। ਸੋ ਇਹ ਮਾਤਾ ਕੁਲਦੀਪ ਕੌਰ ਨੇ ਜਿਹਨਾਂ ਦੇ ਘਰ 'ਚ ਪ੍ਰਕਾਸ਼ ਸੀਗਾ। ਸੋ ਇਹਨਾਂ ਨੂੰ ਹੁਣ ਸਮਝਾਇਆ ਵਾ ਪਰਿਵਾਰ ਸਿੰਘਾਂ ਦੇ ਵੱਲੋਂ, ਸਾਰਿਆਂ ਵੱਲੋਂ, ਤੇ ਇਹਨਾਂ ਨੂੰ ਸਮਝ ਆਈ, ਸੋਝੀ ਆਈ ਆ। ਇਸ ਕਰਕੇ ਮਹਾਰਾਜ ਜੀ ਨੂੰ ਹੁਣ ਇੱਥੋਂ ਅਸੀਂ ਸੁਭਾਇਮਾਨ ਕਰ ਰਹੇ ਹਾਂ ਤੇ ਅੱਗੇ ਤੋਂ ਇਹਨਾਂ ਨੂੰ ਇਹ ਗੱਲ ਦੀ ਤਾਕੀਦ ਕੀਤੀ ਹੈ ਵੀ ਘਰ 'ਚ ਮਹਾਰਾਜ ਦਾ ਪ੍ਰਕਾਸ਼ ਨਹੀਂ ਕਰਨਗੇ। ਜੇਕਰ ਇਹਨਾਂ ਨੂੰ ਬਾਣੀ ਨਾਲ ਬੜਾ ਪ੍ਰੇਮ ਪਿਆਰ ਆ, ਸਹਿਜ ਪਾਠ ਕਰਨਾ ਤਾਂ ਸੈਂਚੀਆਂ ਹੈਗੀਆਂ ਨੇ, ਸੈਂਚੀਆਂ ਲੈ ਆਉਣ, ਕਿਉਂਕਿ ਲੋਕਾਂ ਦੀ ਮੱਤ ਆ ਵੀ ਇਹ ਮਹਾਰਾਜ ਦੇ ਸੱਚੇ ਪਾਤਸ਼ਾਹ ਦਾ ਸਤਿਕਾਰ ਕਿਵੇਂ ਕਰਦੇ ਆ, ਕੀ ਸਮਝਦੇ ਉਹਨਾਂ ਨੂੰ। ਪਰ ਜੋ ਅਸੀਂ ਦੇਖਿਆ ਉਹਦੇ ਵਿੱਚ ਬਹੁਤ ਮਨ ਨੂੰ ਦੁੱਖ ਇਸ ਗੱਲ ਦਾ ਪਹੁੰਚਿਆ ਵੀ ਇਹਨਾਂ ਦੇ ਵੱਲੋਂ ਸਤਿਕਾਰ ਨਹੀਂ ਸੀ ਕੀਤਾ ਜਾ ਰਿਹਾ ਮਹਾਰਾਜ ਦਾ। ਸੋ ਰਾਮਸਰ ਸਾਹਿਬ ਸ਼ੋਭਿਤ ਕਰਨ ਲੱਗੇ ਮਹਾਰਾਜ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਿੱਖ ਸੇਵਕਾਂ ਨੂੰ ਸੱਚੇ ਪਾਤਸ਼ਾਹ ਜੀ ਆਪਣੇ ਚਰਨਾਂ ਵਿੱਚ ਬੁਲਾਇਆ, ਕਿਉਂਕਿ ਲੰਮੇ ਸਮੇਂ ਤੋਂ ਮਾਤਾ ਕੁਲਦੀਪ ਕੌਰ ਜੀ ਦੇ ਘਰ ਵਿੱਚ ਆਪ ਜੀ ਸੁਭਾਇਮਾਨ ਸੋ, ਪਰ ਪਰਿਵਾਰ ਵੱਲੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਸਤਿਕਾਰ, ਆਪ ਜੀ ਰੁਤਬੇ ਨੂੰ ਸੱਚੇ ਪਾਤਸ਼ਾਹ ਜੀ ਉਸ ਤਰੀਕੇ ਦੇ ਨਾਲ ਜੋ ਸੇਵਾਵਾਂ ਬਣਦੀਆਂ ਨੇ ਨਹੀਂ ਸੀ ਕੀਤੀਆਂ ਜਾ ਰਹੀਆਂ। ਕੁਝ ਦਿਨ ਪਹਿਲਾਂ ਵੀ ਪਰਿਵਾਰ ਦੇ ਵੱਲੋਂ ਘਰ ਦੀ ਰਿਪੇਅਰ ਕਰਦੇ ਸਮੇਂ ਸੱਚੇ ਪਾਤਸ਼ਾਹ ਜੀ ਆਪ ਜੀ ਸਰੂਪ ਨੂੰ ਬਾਹਰ ਖੁੱਲੇ ਵਿਹੜੇ ਵਿੱਚ ਸੱਚੇ ਪਾਤਸ਼ਾਹ ਜੀ ਕੂੜੇ ਕਰਕਟ ਵਿੱਚ ਇਸੇ ਤਰੀਕੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਜੀ ਸੁਭਾਇਮਾਨ ਕੀਤਾ ਗਿਆ ਸੀ। ਸਿੰਘਾਂ ਦੇ ਵੱਲੋਂ ਆਪ ਦਰਸ਼ਨ ਕਰਨ ਉਪਰੰਤ ਸੱਚੇ ਪਾਤਸ਼ਾਹ ਸਿੰਘਾਂ ਨੂੰ ਹੁਕਮ ਲਾਇਆ ਗਿਆ ਸੀ, ਸਵਰ ਸਿੰਘ ਪਹੁੰਚੇ ਨੇ। ਆਪ ਦੇ ਚਰਨਾਂ 'ਚ ਬੇਨਤੀ ਮਹਾਰਾਜ ਪਾਤਸ਼ਾਹ, ਪਰਿਵਾਰ ਕੋਲੋਂ ਹੁਣ ਤੱਕ ਜੋ ਭੁੱਲਾਂ ਗਲਤੀਆਂ ਤਰੁੱਟੀਆਂ ਹੋਈਆਂ ਹਨ, ਗੁਨਾਹ ਹੋਏ ਹਨ, ਆਪ ਜੀ ਨੇ ਕਿਰਪਾ ਕਰਨੀ, ਸਿਰ ਤੇ ਹੱਥ ਰੱਖਣਾ ਤੇ ਬਖਸ਼ ਲੈਣਾ ਮਹਾਰਾਜ ਪਾਤਸ਼ਾਹ ਜੀ। ਮਹਾਰਾਜ ਆਪਣੇ ਚਰਨਾਂ ਦੀ ਪ੍ਰੀਤੀ ਬਖਸ਼ਣੀ। ਕੀਤੀਆਂ ਜਿੰਨੀਆਂ ਸੇਵਾਵਾਂ ਆਪ ਦੇ ਹੁਕਮ ਸੱਚੇ ਪਾਤਸ਼ਾਹ ਅਨੁਸਾਰ ਹਨ। ਸਾਡੇ ਕੋਲੋਂ ਸੇਵਾਵਾਂ ਕਰਦੇ ਹਾਂ ਬੇਅੰਤ ਗਲਤੀਆਂ ਤਰੁੱਟੀਆਂ ਰਹਿ ਜਾਂਦੀਆਂ ਹਨ। ਆਪ ਜੀ ਕਿਰਪਾ ਕਰਕੇ ਸੱਚੇ ਪਾਤਸ਼ਾਹ ਸਾਨੂੰ ਵੀ ਸੁਮੱਤ ਬਖਸ਼ਣੀ, ਸਿਰ ਤੇ ਹੱਥ ਰੱਖ ਕੇ ਸੇਵਾਵਾਂ ਕਰਨ ਦਾ ਬਲ ਬਖਸ਼ਣਾ ਕਿਰਪਾ ਕਰੋ। ਅਰਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਚਾਲੇ ਪਾਉਣ ਦੀ ਆਗਿਆ ਬਖਸ਼ੋ। ਜੋ ਜੀ ਆਪ ਦਰ ਆਵੇ ਮਨੋਂ ਮੰਗੀਆਂ ਮੁਰਾਦਾਂ ਪਾਵੇ। ਅੜੇ ਸੋ ਝੜੇ ਸ਼ਰਨ ਪਰੇ ਸੋ ਨਾਨਕ ਗੁਰੂ ਗੋਬਿੰਦ ਸਿੰਘ ਚੜ੍ਹਦੀ ਹੋਵੇ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ। ਸਤਿਨਾਮ।